ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਪਲੀਜ਼ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਸਾਰੇ ਜਣੇ ਜੀ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆ, ਪਲੀਜ਼ ਆਪਣੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਜਿਹੜੀ ਵੀ ਐਡ ਵਗੈਰਾ ਹੁੰਦੀ ਆ, ਪਲੀਜ਼ ਸਕਿੱਪ ਨਾ ਕਰਿਆ ਕਰੋ, ਹਨਾ। ਤਾਂ ਚਲੋ ਜਿਹੜੀ ਜ਼ਿਆਦਾ ਲੰਮੀ ਹੁੰਦੀ ਆ, ਉਹ ਸਕਿੱਪ ਕਰ ਦਿਆ ਕਰੋ, ਜਿਹੜੀ ਛੋਟੀ ਮੋਟੀ ਐਡ ਹੁੰਦੀ ਆ, ਉਹ ਦੇਖ ਲਿਆ ਕਰੋ ਜੀ। ਤੇ ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ ਆਪਾਂ ਨੂੰ, ਹਨਾ। ਜਿਵੇਂ ਤੁਸੀਂ ਸਪੋਰਟ ਕਰੋਗੇ, ਫੇਰ ਹੀ ਆਪਾਂ ਅੱਗੇ ਜਾ ਸਕਦੇ ਹਾਂ। ਤੇ ਬਸ ਜੀ, ਮੈਂ ਸੂਟ ਮੇਰੇ ਕੋਲੇ ਆਹ ਰਹਿ ਗਿਆ, ਦੂਸਰੇ ਦੋਨੇ ਸੂਟ ਰੈਡੀ ਆ। ਬਸ ਆਹ ਮੈਂ ਲਗਭਗ ਰੈਡੀ ਕਰ ਦੂੰਗੀ ਅੱਜ, ਤੇ ਕੱਲ੍ਹ ਨੂੰ ਫਿਰ ਆਪਾਂ ਸਾਰੇ ਸੂਟ ਜਮਾ ਰੈਡੀ ਕਰਕੇ, ਇਹਦੀ ਤਰਪਾਈ ਵਗੈਰਾ ਕਰਕੇ, ਪ੍ਰੈਸ ਕਰਕੇ, ਫਿਰ ਆਪਾਂ ਕੱਲ੍ਹ ਨੂੰ ਸਪੈਸ਼ਲ ਤੁਹਾਡੇ ਵਾਸਤੇ ਵੀਡੀਓ ਬਣਾਵਾਂਗੇ। ਮੇਰੀਆਂ ਕਈ ਭੈਣਾਂ ਮੈਨੂੰ ਫੋਨ ਤੇ ਕਹਿ ਰਹੀਆਂ, ਕਹਿੰਦੇ ਦੀਦੀ ਵੀ ਸੋ ਜਿਹੜੇ ਵੀ ਸੂਟ ਸਿਉਂਤੇ, ਇੱਕ ਵਾਰੀ ਸਾਨੂੰ ਸਾਰੇ ਸੂਟ ਵੀ ਪਾ ਕੇ ਵੀਅਰ ਕਰਕੇ ਦਿਖਾਓ, ਤੇ ਆਪਾਂ ਜ਼ਰੂਰ ਦਿਖਾਵਾਂਗੇ ਜੀ। ਤਿੰਨੇ ਸੂਟਾਂ ਦੇ ਵਿੱਚ ਜਿਹੜੀ ਮੈਂ ਲੈਸ ਲਾਈ ਹੈ, ਉਹ ਡਿਫਰੈਂਟ ਤਰੀਕੇ ਨਾਲ ਲਾਈ ਹੈ। ਵੀ ਤਿੰਨੇ ਸੂਟਾਂ ਦੇ ਅੱਡੋ ਅੱਡ ਜਿਹੜੇ ਆਪਾਂ ਡਿਜ਼ਾਈਨ ਪਾਏ ਹੈਗੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਦਿਨ ਤਾਂ ਵੈਸੇ ਮੈਨੂੰ ਕਈ ਲੱਗ ਗਏ, 15 ਦਿਨ ਲੱਗ ਗਏ ਵੀ ਵਿੱਚ ਦੀ ਕਦੇ ਮਸ਼ੀਨ ਡਾਹ ਲੈਂਦੀ ਸੀ, ਕਦੇ 2-4 ਦਿਨ ਨਹੀਂ ਡਾਹੁੰਦੀ ਸੀ, ਕਦੇ 2 ਦਿਨ ਡਾਹ ਲੈਂਦੀ ਸੀ। ਚਲੋ ਐਨੇ ਨਾਲ, ਚਲੋ ਐਂ ਕਰਦੇ ਕਰਦੇ ਆਪਾਂ ਜਿਹੜੇ ਸੂਟ ਆਪਣੇ ਕੰਪਲੀਟ ਕਰ ਲਏ, ਹਨਾ। ਤੇ ਬਸ ਹੁਣ ਮੇਰੇ ਕੋਲ ਇਹਦੇ ਰਹਿ ਗਏ ਪੌਂਚੇ ਸਵਾਰਨ ਵਾਲੇ ਤੇ ਬਸ ਜੋੜਨ ਵਾਲੀ ਬਾਕੀ, ਬਾਕੀ ਸਾਰੀ ਰੈਡੀ ਆ। ਇਹਨੂੰ ਰੈਡੀ ਕਰਕੇ ਉੱਠ ਕੇ ਹਜੇ ਮੈਂ ਕੱਪੜੇ ਕੁੱਪੜੇ ਤੈਅ ਲਾਉਣੇ ਆ, ਤੇ ਫਿਰ ਤੈਅ ਲਾ ਕੇ ਤੇ ਫਿਰ ਬਸ ਆਪਾਂ ਆਪਦੇ ਜਿਹੜੇ ਆਪਣੇ ਬਾਹਰਲੇ ਕੰਮ ਕਾਰ ਆ ਸਾਰੇ, ਉਹ ਹੋ ਜਾਣਗੇ, ਉਹਨਾਂ ਦੇ ਹੋ ਜਾਣਗੇ, ਕਰਾਂਗੇ ਸਟਾਰਟ। ਤੇ ਜਸ਼ਨਾ ਆਪਣਾ ਅੱਜ ਗਿਆ ਸੀਗਾ ਸਕੂਲ ਜੀ, ਤੇ 5 ਦਿਨਾਂ ਦੀਆਂ ਛੁੱਟੀਆਂ ਆ ਗਈਆਂ ਇਹਨਾਂ ਨੂੰ, ਤੇ ਅੱਜ ਗਿਆ ਸੀ ਪਹਿਲੇ ਦਿਨ ਸਕੂਲ। ਤੇ ਮੌਸਮ ਅੱਜ ਖੈਰ ਸੋਹਣਾ ਹੋ ਰਿਹਾ, ਬਸ ਮੀਂਹ ਨਾ ਆਵੇ। ਹਵਾ ਚੱਲੀ ਜਾਂਦੀ ਹੈ ਜੀ ਪੱਛੋਂ ਦੀ, ਬਹੁਤ ਹੀ ਠੰਡੀ ਹਵਾ, ਜਿਹੜੀ ਆਂਹਦੇ ਹੁੰਦੇ ਸਰਾਧਾਂ ਦੇ ਵਿੱਚ ਹਵਾ ਚੱਲਦੀ ਹੁੰਦੀ ਹੈ ਨਾ ਪੱਛੋਂ ਦੀ, ਉਹ ਵਾਲੀ ਹਵਾ ਚੱਲੀ ਜਾਂਦੀ, ਕਿਉਂਕਿ ਸਰਾਧ ਸਟਾਰਟ ਹੋ ਗਏ, 4 ਦਿਨ ਹੋ ਗਏ ਸਰਾਧਾਂ ਨੂੰ ਸਟਾਰਟ ਹੋਇਆਂ ਨੂੰ, 4-5 ਦਿਨ। ਤੇ ਹਵਾ ਚੱਲੀ ਜਾਂਦੀ ਹੈ ਜਿਹੜੀ ਕਿ ਸਰਾਧਾਂ 'ਚ ਚੱਲਦੀ ਹੁੰਦੀ ਹੈ ਪੱਛੋਂ ਦੀ ਹਵਾ, ਠੰਡੀ ਠੰਡੀ, ਬਹੁਤ ਸੋਹਣੀ। ਤੇ ਚਲੋ ਜੀ, ਹੁਣ ਆਪਾਂ ਕੇਰਾਂ ਕਰ ਲਈਏ ਸਲਵਾਰ ਆਪਾਂ ਰੈਡੀ, ਤੇ ਫਿਰ ਆਪਾਂ ਤੁਹਾਡੇ ਨਾਲ ਹੋਰ ਕੰਮ ਧੰਦੇ ਕਰਦੇ ਹਾਂ ਜੀ ਸ਼ੇਅਰ। ਪਹਿਲਾਂ ਆਪਾਂ ਜਾਣਾ ਸੀਗਾ ਜਸ਼ਨੇ ਦੀ ਪੈਂਟ ਲੈਣ, ਤੇ ਫਿਰ ਮੈਂ ਇਹਨੂੰ ਆਖਿਆ, ਪੁੱਤ, ਮੈਂ ਕਿਹਾ ਤੂੰ ਸ਼ਨੀਵਾਰ ਨੂੰ ਪਾਉਣੀ ਆ, ਕੱਲ੍ਹ ਨੂੰ ਲੈ ਆਵਾਂਗੇ ਆਪਾਂ ਜਾ ਕੇ। ਅੱਜ ਮੈਂ ਕਿਹਾ ਮੈਨੂੰ ਸਲਵਾਰ ਰੈਡੀ ਕਰ ਲੈਣ ਦੇ, ਸੂਟ ਰੈਡੀ ਕਰ ਲੈਣ ਦੇ, ਕੰਮ ਨਿਬੇੜ ਲੈਣ ਦੇ, ਫਿਰ ਇਹਦੇ ਵਾਸਤੇ ਲੈ ਕੇ ਆਉਣੀ ਸਕੂਲ ਵਾਲੀ ਪੈਂਟ ਜੀ ਇਹਦੀ ਚਿੱਟੀ, ਤੇ ਜਿਹੜੀ ਕਿ ਇਹ ਬੁੱਧਵਾਰ ਤੇ ਸ਼ਨੀਵਾਰ ਨੂੰ ਪਾਉਣਾ ਹੁੰਦਾ। ਤੇ ਅੱਜ ਨਹੀਂ ਜਾਂਦੇ ਜੀ, ਕੱਲ੍ਹ ਨੂੰ ਲੈ ਕੇ ਆਵਾਂਗੇ। ਨਾਲੇ
ਨਹੀਂ ਤਾਂ ਮੈਂ ਤੇ ਮੰਮੀ ਡੈਡੀ ਤੇ ਆਉਣਾ।
ਹੈਂ? ਪੁੱਛ ਲਾ ਤੇਰੇ ਡੈਡੀ ਨੂੰ ਜਾਂਦਾ ਤਾਂ, ਜੇ ਮੇਰੇ ਨਾਲ ਜਾਣਾ ਤਾਂ ਫਿਰ ਕੱਲ੍ਹ ਨੂੰ ਜਾਣਾ, ਜੇ ਡੈਡੀ ਨਾਲ ਜਾਣਾ ਫਿਰ ਤੇਰੇ ਡੈਡੀ ਨੂੰ ਗੱਲਬਾਤ ਕਰ ਲਾ ਤੇਰੇ ਡੈਡੀ ਨਾਲ ਕੀ ਆ।
ਅੱਛਾ।
ਤੇਰੇ ਡੈਡੀ ਆਏਂ ਆਖੂਗਾ, ਮੈਂ ਨੀਰਾ ਪਾਉਣਾ, ਹਜੇ ਨੀਰਾ ਚਾਰਾ ਦਾ ਟਾਈਮ ਹੋ ਗਿਆ। ਨੀਰਾ ਚਾਰਾ ਪਾ ਕੇ ਵਗ ਜਿਓ। ਹੋਰ ਪੁੱਤ, 4 ਵੱਜਣ ਵਾਲੇ ਆ, 3:30 ਹੋ ਗਏ। ਬਾਕੀ ਪੁੱਛ ਲਾ ਤੇਰੇ ਡੈਡੀ ਨੂੰ ਕੀ ਆ।
ਲਓ ਜੀ, ਹਜੇ ਨਾ ਮੈਂ ਜਸ਼ਨੇ ਨੂੰ ਮਸ਼ੀਨ ਚੱਕ ਕੇ ਬਸ ਤੇ ਕੱਪੜੇ ਤੈਅ ਲਾਏ ਆ ਤੇ ਆਪਣਾ ਜਸ਼ਨਾ ਪੈਂਟ ਲੈ ਕੇ ਆ ਵੀ ਗਿਆ। ਸਾਨੂੰ 10 ਮਿੰਟ ਲੱਗੇ ਹੋਣਗੇ ਸਾਰੇ, ਹਨਾ, 10 ਤੋਂ 20 ਮਿੰਟ ਬਸ ਮੈਂ ਕੱਪੜੇ ਤੈਅ ਲਾਏ ਆ। ਤੇ ਸਾਡੇ ਇੱਥੇ ਉੱਦਾਂ ਨਾ ਸੁੱਖ ਹੈ ਜੀ, ਜੇ ਐਂ ਹੁੰਦਾ ਨਾ ਵੀ ਕੋਈ ਆਪਾਂ ਨੂੰ ਅਚਾਨਚੱਕ ਵੀ ਕੋਈ ਕਿਤੇ ਜਾਣਾ ਪੈ ਜੇ ਜਾਂ ਕੋਈ ਚੀਜ਼ ਮੁੱਕ ਜੇ ਅਚਾਨਚੱਕ ਨਾ, ਐਡਾ ਤਕੜਾ ਸ਼ਹਿਰ ਬਣਿਆ ਪਿਆ ਸਾਡਾ ਉੱਦਾਂ ਵੀ ਇੱਥੋਂ ਹਰੇਕ ਚੀਜ਼ ਮਿਲ ਜਾਂਦੀ ਹੈ, ਕੋਈ ਵੀ ਵੱਡੀ ਤੋਂ ਵੱਡੀ ਦੁਕਾਨ, ਛੋਟੀ ਤੋਂ ਛੋਟੀ ਦੁਕਾਨ ਹੈ ਸਾਡੇ ਉੱਦਾਂ ਦੇ ਵਿੱਚ, ਫਰਨੀਚਰ ਤੋਂ ਲੈ ਕੇ ਤੇ ਆਪਣੇ ਮਨਿਆਰੀ ਦੀਆਂ ਦੁਕਾਨਾਂ ਤੇ ਆਪਣੇ ਜਿਹੜੀ ਪਰਚੂਨ ਦਾ ਮਾਲ, ਸਾਰੀਆਂ ਦੁਕਾਨਾਂ ਏ ਟੂ ਜ਼ੈਡ। ਤੇ ਜਸ਼ਨ ਆਪਣਾ ਲਿਆਇਆ ਪੈਂਟ, ਪੈਂਟ ਲਿਆਉਣੀ ਹੈ, ਪੈਂਟ ਲੈਣੀ ਹੈ 30 ਤੋਂ 40 ਨੰਬਰ। ਕਿਵੇਂ ਵਧੀਆ?
ਉਹ ਥੋੜੀ ਉੱਚੀ ਕਰਨੀ ਪਊਗੀ ਲਾਈਨ।
ਨਹੀਂ ਕਰਦੇ ਉੱਚੀ, ਬਸ ਆਈਂ ਰੱਖੀ ਹੁਣ, ਫਿਰ ਭੀੜੀ ਹੋ ਜੂਗੀ ਇੱਥੋਂ। ਨਹੀਂ ਹੁਣ ਇਹ ਬਣੀ ਬਣਾਈ ਆਉਣ ਲੱਗ ਗਈ ਹੈ, ਪਹਿਲਾਂ ਤਾਂ ਆਉਂਦੀ ਨਹੀਂ ਸੀ, ਹਨਾ?
ਆਉਂਦੀ ਸੀ।
ਤੇ ਡੈਡੀ ਲੜਿਆ ਨੀ? ਲੜਿਆ ਤਾਂ ਹੋਊਗਾ। ਲਓ ਜੀ, ਪੈਂਟ ਪੈਂਟ ਕਰੀ ਜਾਂਦਾ ਸੀਗਾ, ਲੈ ਆਇਆ।
ਇੱਕ ਹੋਰ ਚੀਜ਼
ਹੋਰ ਵੀ ਦਿਖਾਈ ਹੈ,
ਦਿਖਾ ਦੀ ਜਾਏ।
ਦਿਖਾ ਦਿੰਦੇ ਆ।
ਚੁੰਨੀਆਂ।
ਦਿਖਾਉਣ ਨੂੰ ਤਾਂ ਇਹ 'ਚ ਕੀ ਹੈ, ਘਰੇ ਪਈਆਂ ਸੀਗੀਆਂ ਜੀ ਮੇਰੇ ਕੋਲੇ, ਹੋਰ ਸੂਟਾਂ ਨਾਲ ਚੁੰਨੀਆਂ ਸੀਗੀਆਂ ਤੇ ਥੋੜੀਆਂ ਥੋੜੀਆਂ ਫਿੱਕੀਆਂ ਸੀ, ਤੇ ਜਿਹੜੇ ਆਪਾਂ ਸੂਟ ਸਿਉਂਤੇ ਆ ਉਹਨਾਂ ਨਾਲ ਕਰਾਈਆਂ ਡਾਈ। 50-50 ਰੁਪਏ ਲਏ ਦੇ ਤੇ ਚੁੰਨੀਆਂ ਬਣ ਗਈਆਂ ਘੈਂਟ ਹੈ। ਲਓ ਜੀ, ਇੱਕ ਆ ਜਿਹੜੀ ਆਪਣੀ ਇਹ ਕਰਤੀ ਦਾ ਕਲਾਹੀ ਜੇ ਚ, ਪਰ ਕਲਾਹਾ ਨਹੀਂ, ਨੀਲਾ ਜਿਹਾ ਕਲਰ ਹੈ ਜਿਹੜਾ ਆਪਣਾ ਨੀਲਾ ਸੂਟ ਹੈ। ਆ ਜਿਹੜਾ ਮੈਂ ਅੱਜ ਸਿਉਣੀ ਆ ਪਿਆ ਤੇ ਸੂਟ ਹੋ ਗਏ ਰੈਡੀ। ਤੇ ਸੂਟ ਫਿਰ ਤੁਹਾਨੂੰ ਪਾ ਕੇ ਦਿਖਾਉਂਗੇ ਨਾ, ਤੁਹਾਨੂੰ ਨਾਲ ਲੈ ਕੇ ਜਾਊਂ। ਇਹ ਚੁੰਨੀਆਂ ਮੇਰੇ ਕੋਲ ਘਰੇ ਹੀ ਪਈਆਂ ਸੀ, ਦੇਖ ਲਾ।
ਮੈਂ ਪਾ ਕੇ ਦੇਣਾ।
ਚਲੋ ਜੀ, ਲਓ ਜੀ, ਆਪਾਂ ਆ ਗਏ ਭਾਈ ਸਬਜ਼ੀ ਕਰਨੀ। ਸਬਜ਼ੀ ਤੇ ਭਾਲਦੇ ਆ ਜੀ, ਕੱਦੂ ਤੇ ਹੈਗਾ, ਕੱਦੂ ਧਰ ਲਾਂਗੇ, ਤੋਰੀਆਂ ਤੇ ਆ ਗਈਆਂ, ਤੋਰੀਆਂ ਧਰ ਲਾਂਗੇ। ਆ ਜਾ ਜੱਸੇ। ਦੋ ਪ੍ਰਕਾਰ ਦੀ ਸਬਜ਼ੀ ਲੱਗਦੀ ਹੈ ਬਸ ਆਪਣੇ, ਤੇ ਦੂਜੀ ਸਬਜ਼ੀ ਥੋੜਾ ਜਿਹਾ ਹੋਰ ਸੁੱਕਣ ਤੋਂ ਕੁਛ ਲਾ ਰੱਖੀ ਹੈ ਤੇ ਕੁਛ ਹੋਰ ਲਾ ਦਾਂਗੇ, ਕਿਉਂਕਿ ਭਾਈ ਮੀਂਹ ਬਹੁਤ ਜ਼ਿਆਦਾ ਸੀ, ਹਜੇ ਬਾਣ ਗਿੱਲਾ ਪਿਆ। ਤੇ ਕੱਦੂਆਂ ਦਾ ਬੱਲਾਂ ਫੈਲਣੀਆਂ ਤਾਂ ਬਹੁਤ ਪਈਆਂ ਜੀ, ਦੇਖਣ ਵਾਲਿਆਂ ਨੂੰ ਲੱਗਦਾ ਹੋਊ ਪਤਾ ਨਹੀਂ ਕਿੰਨੇ ਕੁ ਕੱਦੂ ਲੱਗਦੇ ਆ, ਇੰਨੀਆਂ ਜ਼ਿਆਦਾ ਬੱਲਾਂ। ਤੇ ਪਰ ਕੱਦੂ ਆ ਜਿਹੜੇ ਫੁੱਲ ਜੇ ਨਾ ਵੀ ਜਦੋਂ ਮੀਂਹ ਦਾ ਉਹ ਕਰਕੇ ਬੱਲਾਂ ਖੱਟੀਆਂ ਹੋ ਗਈਆਂ ਤੇ ਕੱਦੂ ਵੀ ਜਿਵੇਂ ਲੱਗਦੇ ਆ ਚੂਹੇ ਮੂਹੇ ਜੇ, ਤੇ ਉਹ ਨਾ ਵੀ ਝੜ ਜਾਂਦੇ, ਮੱਚ ਜਾਂਦੇ, ਖੱਟੇ ਪੀਲੇ ਜਿਹੇ ਪੈ ਜਾਂਦੇ ਆ। ਤੇ ਚਲੋ ਆਪਾਂ ਭਾਲਦੇ ਆ ਕੱਦੂ।
ਆਹ ਦੇਖੋ।
ਤੇਰਾ ਡੈਡੀ ਇੱਥੇ ਆਦਾ ਸੀਗਾ, ਕੱਦੂ ਖੜਾ ਧਾਰੀਆਂ ਵਾਲਾ ਆਦਾ ਸੀਗਾ। ਚਲੋ ਜੀ, ਭਾਲਦੇ ਆ ਜਰਾ।
ਤੋਰੀਆਂ ਤੇ ਆ ਗਈਆਂ, ਤੋਰੀਆਂ ਲੈ ਜਾਣਗੇ, ਕੱਦੂ ਤੇ ਆ ਗਿਆ, ਕੱਦੂ ਲੈ ਜਾਣਗੇ, ਕਿਉਂਕਿ
ਉਹ ਲੱਗਿਆ ਪਿਆ, ਉਹ ਲੱਗਿਆ ਵਾ।
ਹੈਂ ਕਿਉਂਕਿ ਮੁੱਲ ਦੀ ਐਡਾ ਥੋੜੀ ਪੁੱਤ, ਐਡਾ ਪੱਕਿਆ ਪਸ਼ੂ ਥੋੜੀ ਆ ਆਪਾਂ ਵੀ ਪੱਕੇ ਕੱਦੂ ਕਿਵੇਂ ਖਾ ਰਿੱਝੂਗਾ ਕਿਵੇਂ ਨਹੀਂ ਸਵਾਦ ਬਣੇ ਪੱਕੇ ਕੱਦੂ ਦੀ। ਮੈਂ ਦੇਖੇ ਸੀ ਝਾੜ ਤੇ ਦੋ ਕੱਦੂ ਛੋਟੇ ਛੋਟੇ ਹੋਣੇ ਚਾਹੀਦੇ ਆ, ਜੇ ਨਾ ਹੋਏ ਤੇਰੇ ਡੈਡੀ ਤੋਂ ਗਾਲਾਂ ਮਿਲਣਗੀਆਂ, ਜੇ ਨਾ ਹੋਏ ਤਾਂ ਮਿਲਣਗੇ ਸ਼ਲੋਕ। ਆਪਾਂ ਸੋਟੀ ਨਹੀਂ ਲੈ ਕੇ ਆਉਂਦੇ, ਬੱਲਾਂ ਵਾਲੀਆਂ ਹੁਣ ਕੋਈ ਪਤਾ ਨਹੀਂ ਹੁੰਦਾ, ਕੱਚੀ ਜਿਹੀ ਰੁੱਤ ਹੈ, ਸੋਟੀ ਲਿਆਉਣੀ ਚਾਹੀਦੀ ਆਪਾਂ ਨੂੰ। ਆਵੇ ਮਿਲ ਗਿਆ ਨਾ, ਦੋ ਮਿਲ ਗਏ। ਮੈਂ ਕਿਹਾ ਸੀ ਦੋ ਲੱਗੇ ਪਏ ਆ, ਮੈਂ ਵੇਖੇ ਸੀਗੇ ਪਰਸੋਂ ਜਦੋਂ ਪਹਿਲਾਂ ਕੱਦੂ ਬਣਾਇਆ ਉਦੋਂ ਦੋ ਤੇ ਆ ਗਏ, ਕੱਚੇ ਕੱਚੇ ਆ ਘਾਹ ਵਰਗੇ।
ਆਪਣੀ ਅੰਗੂਰਾਂ ਦੀ ਵੱਲ ਥੋੜੀ ਮੋਟੀ ਵਧੀ ਹੈ।
ਮੰਨਦਾ ਹੈ
ਆ ਕੀ ਆ ਮਸ਼ਰੂਮ ਦੇ?
ਦੋਨੇ ਕੱਚੇ ਆ, ਹੈ ਤਾਂ ਰੇਤੇ ਦੇ ਲਿਬੜੇ, ਧੋ ਲਾਂਗੇ ਘਰੇ, ਪੱਕ ਹੀ ਜਾਊਗਾ ਬਾਕੀ ਤੋਂ ਫੜਾ। ਲਓ ਜੀ ਆਪਾਂ ਲੱਕੜਾਂ ਚੱਕ ਲਿਆ ਚਾਰ ਕੁ, ਤੇ ਕੁਛ ਪਈਆਂ ਗਈਆਂ, ਕੁਝ ਜਸ਼ਨ ਦੇ ਡੈਡੀ ਚੱਕ ਲਿਆਉਣਗੇ। ਤੇ ਆਪਾਂ ਰਗੜ ਦਾ ਉਹਦਾ ਮਸਾਲਾ, 5:15 ਦਾ ਟਾਈਮ ਹੋ ਗਿਆ। ਤੇ ਅੱਜ ਹੈਗਾ ਜੀ ਘਰ ਦੇ ਕੱਦੂ ਲਿਆਂਦੇ ਆ ਤੋੜ ਕੇ, ਦੇ ਐਡੀ ਸਵਾਦ ਬਣੂਗੀ ਨਾ ਸਬਜ਼ੀ। ਕੱਲ ਜਿਹੜਾ ਉੱਥੋਂ ਮੰਡੀਓਂ ਲੈ ਕੇ ਆਂਦੇ ਸੀਗੇ ਕੱਦੂ, ਉਹਨਾਂ ਮੈਂ 8 ਸੀਟੀਆਂ ਲਵਾਈਆਂ ਗੈਸ ਤੇ, ਇਸ ਤੇ ਚੁੱਲ੍ਹੇ ਤੇ ਲਵਾਈਆਂ ਕੁੱਕਰ ਦੇ ਵਿੱਚ 8 ਸੀਟੀਆਂ, ਤੇ ਫੇਰ ਕਿਤੇ ਜਾ ਕੇ ਬਣੀ, ਪਰ ਉਹ ਗੱਲ ਨਹੀਂ ਬਣੀ, ਸਵਾਦ ਨਹੀਂ ਬਣੀ। ਆਹ ਐਡਾ ਵੱਡਾ ਕੱਦੂ ਸੀ ਤੁਹਾਨੂੰ ਦਿਖਾਏ ਸੀ, ਤੇ ਦਾਲ ਦੇਖਿਓ ਐਂ ਘੁਲ ਜੂਗੀ ਵਧੀਆ। ਤੇ ਅੱਜ ਆਪਾਂ ਬਣਾਵਾਂਗੇ ਵੀ ਪਤੀਲੀ ਦੇ ਵਿੱਚ, ਇਹ ਤਾਂ ਪਤੀਲੀ ਦੇ ਵਿੱਚ ਹੀ ਬਣ ਜੂਗੀ 10-15 ਮਿੰਟਾਂ 'ਚ ਹੀ। ਤੇ ਉਹ ਕੁੱਕਰ ਦੇ ਵਿੱਚ ਵੀ ਉਹ 20-25 ਮਿੰਟ ਖਾ ਗਿਆ, ਮਸਾਂ ਬਣਾਇਆ। ਘਰ ਦੀ ਸਬਜ਼ੀ ਵਰਗੀ ਕੋਈ ਆਪਾਂ ਉਹ ਨਹੀਂ ਕਰਿਆ ਜੀ, ਕੋਈ ਸਪਰੇਅ ਨਹੀਂ ਕਰੀ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਸ ਜਿਵੇਂ ਬੱਲਾਂ ਖੜੀਆਂ ਉਵੇਂ ਹੀ ਖੜੀਆਂ। ਤੇ ਹੁਣ ਕਈ ਭੈਣਾਂ ਆਖਣਗੀਆਂ ਭੈਣੇ ਘੋਟਾ ਧੋ ਤਾਂ ਲੈਂਦੇ, ਧੋ ਕੇ ਉਹ ਕਰਾਂਗੇ ਜੀ ਆਪਾਂ। ਥੋੜ੍ਹੀਆਂ ਭੈਣਾਂ ਦੀ ਗੱਲ ਸਿਰ ਮੱਥੇ ਹੈ ਨਾ, ਕਿਉਂਕਿ ਬਾਹਰ ਪਿਆ ਸੀਗਾ, ਫਿਰ ਵੀ ਮੂੰਹ ਲਾ ਲੈਂਦੀਆਂ, ਕਿਰਲੀਆਂ ਕੁਰਲੀਆਂ ਫਿਰਦੀਆਂ ਰਹਿੰਦੀਆਂ, ਆਥਣੇ ਨਿਕਲਦੇ ਕੀੜੇ ਮਕੌੜੇ, ਤਾਂ ਕਰਕੇ ਫਿਰ ਕਿਰਲੀਆਂ ਵੀ ਬਹੁਤ ਜ਼ਿਆਦਾ ਆਉਂਦੀਆਂ।
6 ਵਜੇ ਧਾਰਾਂ ਕੱਢਦੇ ਹੁੰਦੇ ਜੀ ਆਪਾਂ, ਬਸ ਉਦੋਂ ਨੂੰ ਬਣ ਜੂਗੀ ਲਗਭਗ। ਬਾਕੀ ਇਹਨੂੰ ਸਬਜ਼ੀ ਨੂੰ ਧਰ ਕੇ ਦੋ ਲੱਕੜਾਂ ਲਾ ਦਿਓ ਤੇ ਨਾਲ ਇੱਕ ਪਾਥੀ ਲਾ ਦਿਓ ਤੇ ਆਪੇ ਬਣੀ ਜਾਊਗੀ ਇਹ। ਇਹਦਾ ਕਿਹੜਾ ਐਂ ਆ ਵੀ ਸੀਟੀਆਂ ਵੱਜੀ ਜਾਣਗੀਆਂ, ਜੇ ਆਪਣੀ ਸਬਜ਼ੀ ਥੱਲੇ ਨਾ ਲੱਗ ਜੇ ਤਾਂ ਆਪਾਂ ਆਪਦੀ ਮਰਜ਼ੀ ਨਾਲ ਕਿੰਨਾ ਮਰਜ਼ੀ ਪਾਣੀ ਪਾ ਦਈਏ ਤੇ ਬਣੀ ਜਾਊਗੀ। ਆਪਾਂ ਧਾਰਾਂ ਪਸ਼ੂਆਂ ਕੰਨੀ ਹੋ ਜਾਵਾਂਗੇ। ਨੀਰਾ ਚਾਰਾ ਜਸ਼ਨ ਦੇ ਡੈਡੀ ਪਾਉਂਦੇ ਆ, ਕਿਉਂਕਿ ਹੁਣ ਝੋਨੇ ਵਾਲਾ ਕੇਰਾਂ ਕੰਮ ਸਾਰਾ ਫਤਿਹ ਹੋ ਗਿਆ। ਜਿਹੜੀ ਰੇਹ ਸਪਰੇ ਰੇਹ ਪਾਉਣੀ ਸੀ ਉਹ ਵੀ ਸਾਰੀ ਪਾਤੀ ਝੋਨੇ 'ਚ, ਕੰਪਲੀਟ ਹੈ ਕੰਮ। ਤੇ ਜਿਹੜੀ ਸਪਰੇਅ ਕਰਨੀ ਸੀ ਝੋਨੇ ਤੇ ਉਹ ਵੀ ਕਰਤੀ। ਤੇ ਬਸ ਹੁਣ ਤਾਂ ਬਾਕੀ ਵਾਹਿਗੁਰੂ ਤੇ ਆਸਾਂ, ਹੁਣ ਤਾਂ ਝੋਨੇ ਵਾਲਾ ਕੰਮ ਕੇਰਾਂ ਉਹ ਨਿਬੜ ਗਿਆ, ਇਹਨਾਂ ਦੀ ਜਿਹੜੀ ਜ਼ਿਆਦਾ ਖੇਚਲ ਵਾਲਾ ਕੰਮ ਸੀ ਉਹ ਹੋ ਗਿਆ। ਤਾਂ ਕਰਕੇ ਹੁਣ ਨੀਰਾ ਚਾਰਾ ਜਸ਼ਨ ਦੇ ਡੈਡੀ ਨੇ ਸਾਂਭ ਲਈ ਡਿਊਟੀ। ਥੋੜ੍ਹੀ ਜਿਹੀ ਮੰਮੀ ਦੀ ਢੂਹੀ ਦੁਖਦੀ ਆ, ਅੱਗੇ ਤਾਂ ਮੰਮੀ ਤੇ ਜਸ਼ਨ ਦੇ ਡੈਡੀ ਦੋਨੇ ਪਾਉਂਦੇ ਹੁੰਦੇ ਸੀ, ਹੁਣ ਜਸ਼ਨ ਦੇ ਡੈਡੀ ਆਪ ਹੀ ਪਾਉਂਦੇ ਆ। ਬਾਕੀ ਹੁਣ ਜਿਹੜਾ ਵੀ ਅੱਗੇ ਤਾਂ ਖਲ ਖੱਪਰ ਲਾਉਣਾ ਹੁੰਦਾ ਸੀਗਾ ਹਨਾ, ਵੀ ਸੰਨੀ ਕਰਨੀ ਹੁੰਦੀ ਸੀ, ਹੁਣ ਉਹ ਸੰਨੀ ਵਾਲਾ ਕੰਮ ਤਾਂ ਹੈ ਨਹੀਂ। ਬਸ ਥੋੜ੍ਹੀ ਜਿਹੀ ਤੂੜੀ ਪਾਉਣੀ ਆ ਤੇ ਬੱਠਲ ਬੱਠਲ ਜਿਹੜਾ ਟੋਕਰਾ ਅੱਧਾ ਅੱਧਾ ਪਾਉਣਾ ਚਾਰ ਦਾ, ਤੇ ਵਧੀਆ ਥੋੜ੍ਹੇ ਟਾਈਮ 'ਚ ਕੰਮ ਨਿਬੜ ਜਾਂਦਾ, ਕੋਈ ਖੇਚਲ ਵਾਲਾ ਕੰਮ ਹੈ ਨਹੀਂ। ਤੇ ਉਹ ਆਏ ਆ ਜੀ, ਸਾਨੂੰ ਪਹਿਲਾਂ ਐਂ ਸੀਗਾ ਵੀ ਪਸ਼ੂਆਂ ਨੇ ਖਾਣਾ ਨਹੀਂ, ਪਰ ਪਸ਼ੂ ਆਪਣੇ ਆ ਜਿਹੜੇ ਵਧੀਆ ਖਾਣ ਲੱਗ ਗਏ। ਤੇ ਫੀਡ ਵੀ ਆਪਾਂ ਬੰਦ ਕਰਤੀ, ਤੇ ਜਿਹੜੀ ਆਪਾਂ ਲੇਟੀ ਰਿੰਨ ਕੇ ਪਾਉਂਦੇ ਸੀ ਪਸ਼ੂਆਂ ਨੂੰ ਉਹ ਵੀ ਬੰਦ ਕਰਤੀ। ਤੇ ਪਸ਼ੂਆਂ ਦੁੱਧ ਦਾ ਸਮਾਂ ਦੀ ਪਹਿਲਾਂ ਨਾਲੋਂ ਜ਼ਿਆਦਾ ਹੀ ਦਿੰਦੇ ਆ, ਘੱਟ ਨਹੀਂ, ਘਟੇ ਨਹੀਂ, ਜਿਵੇਂ ਆਪਾਂ ਲੇਟੀ ਦਾਣਾ ਬੰਦ ਕਰਤਾ। ਤੇ ਵਧੀਆ ਚੀਜ਼ ਹੈ ਜੀ ਚਾਰ, ਬਸ ਇੰਨਾ ਵੀ ਥੋੜ੍ਹਾ ਜਿਹਾ ਪਸ਼ੂਆਂ ਨੂੰ ਆਦੇ ਹੁੰਦੇ ਹਿਸਾਬ ਜਿਹੇ ਨਾਲ ਪਾਵੇ, ਥੋੜ੍ਹਾ ਜਿਹਾ ਗਰਮ ਹੁੰਦਾ ਇਹ। ਤੇ ਬਾਕੀ ਸਿਆਲ ਦੇ ਲਈ ਜੇ ਆਪਾਂ ਇਕੱਲਾ ਸਿਆਲ ਸਿਆਲ 'ਚ ਪਾਉਣਾ ਹੋਵੇ ਉਹਦੇ ਲਈ ਬਹੁਤ ਵਧੀਆ ਠੀਕ ਹੈ ਇਹ। ਤੇ ਚਲੋ ਜੀ, ਹੁਣ ਤਾਂ ਜਸ਼ਨ ਦੇ ਡੈਡੀ ਆਖ ਦਿੰਦੇ ਆ, ਕਹਿੰਦੇ ਆਪਣੇ ਪਸ਼ੂ ਵਧੀਆ ਖਾਣ ਲੱਗ ਗਏ ਤੇ ਆਏ ਸਾਲ ਹੀ ਪਾ ਲਿਆ ਕਰਾਂਗੇ ਕਹਿੰਦੇ ਚਾਰ। ਕਿਉਂਕਿ ਕੁਛ ਤਾਂ ਇਹਨਾਂ ਨੂੰ ਆਏਂ ਹੋ ਗਿਆ ਜੀ ਵੀ ਜਿਵੇਂ ਸਿਆਲ ਦੇ ਵਿੱਚ ਤੁਹਾਨੂੰ ਪਤਾ ਹਰਾ ਚਾਰਾ ਵੱਢਣਾ ਜਾਣਾ ਹਨਾ, ਵੀ ਉਹ ਕੰਮ ਤੋਂ ਥੋੜ੍ਹੀ ਜਿਹੀ ਛੁੱਟੀ ਮਿਲ ਗਈ, ਵੀ ਹੁਣ ਹਰਾ ਚਾਰਾ ਸਿਆਲ ਦੇ ਵਿੱਚ ਵੱਢਣ ਨਹੀਂ ਜਾਣਾ ਪਿਆ ਕਰਨਾ, ਤੇ ਵੀ ਚਾਰ ਹੀ ਹੋ ਗਿਆ ਹਨਾ। ਨਹੀਂ ਤਾਂ ਹਰਾ ਵੱਢ ਕੇ ਲਿਆਉਣਾ ਧੁੰਦ ਦੇ ਵਿੱਚ, ਤੁਹਾਨੂੰ ਪਤਾ ਹਨਾ, ਠੰਡ ਦੇ ਵਿੱਚ ਤਾਂ ਊਂ ਨਹੀਂ ਹੱਥ ਬਾਹਰ ਨਿਕਲਦਾ। ਚਲੋ ਥੋੜ੍ਹਾ ਜਿਹਾ ਸੁੱਖ ਹੋ ਗਿਆ ਉਸ ਪਾਸਿਓਂ। ਬਾਕੀ ਆਪਾਂ ਐਂ ਨੀਗਾ ਵੀ ਹਾਂ ਵੀ ਆਪਦਾ ਸੁੱਖ ਦੇਖਾਂਗੇ, ਜੇ ਆਪਾਂ ਨੂੰ ਲੱਗਿਆ ਵੀ ਕੋਈ ਪਸ਼ੂ ਆਪਣਾ ਵੀ ਜਾਂ ਵੀ ਜਿਵੇਂ ਮੈਸਾਂ ਗਾਈਆਂ ਵੀ ਐਂ ਲੱਗਿਆ ਵੀ ਖਰਾਬ ਹੁੰਦੀਆਂ ਦਿਸੀਆਂ, ਫਿਰ ਆਪਾਂ ਨਹੀਂ ਪਾਉਂਦੇ ਗਾਂ ਨੂੰ। ਤੇ ਜੇ ਹਜੇ ਤਾਂ ਆਪਾਂ ਨੂੰ ਥੋੜ੍ਹੇ ਦਿਨ ਹੀ ਹੋਏ ਆ, ਹਫ਼ਤਾ ਕੁ ਹੀ ਹੋਇਆ, ਤੇ ਫਿਰ ਜੇ ਐਂ ਲੱਗਿਆ ਵੀ ਹਾਂ ਠੀਕ ਆ, ਵੀ ਪਸ਼ੂ ਡੰਗਰ ਵੀ ਆਪਣੇ ਵਧੀਆ ਵੀ ਟਾਈਮ ਸਿਰ ਬਣੀ ਜਾਂਦੇ ਆ ਜਾਂ ਹਨਾ ਖਰਾਬ ਨਹੀਂ ਹੋਏ, ਤਾਂ ਫਿਰ ਆਪਾਂ ਪਾ ਲਿਆ ਕਰਾਂਗੇ। ਨਹੀਂ ਇਕੱਲਾ ਆਪਦਾ ਸੁੱਖ ਵੀ ਨਹੀਂ ਦੇਂਦੇ, ਆਪਾਂ ਆਪਦਾ ਪਸ਼ੂਆਂ ਦਾ ਵੀ ਦੇਖਣਾ ਹਨਾ, ਵੀ ਕਈ ਵਾਰੀ ਖਰਾਬ ਖਰੂਬ ਹੋਣ ਲੱਗ ਗਏ ਫਿਰ ਤਾਂ ਕੋਈ ਫਾਇਦਾ ਨਹੀਂ ਗਾ। ਤੇ ਚਲੋ ਬਾਕੀ ਆਪਾਂ ਪਾਉਣੇ ਲਿਮਟ 'ਚ ਆ, ਥੋੜ੍ਹਾ ਹੀ ਪਾਉਣੇ, ਜ਼ਿਆਦਾ ਨਹੀਂ ਪਾਉਂਦੇ। ਤੇ ਇਹ ਭਾਰਾ ਹੁੰਦਾ ਕਹਿੰਦੇ ਪਸ਼ੂ ਥੋੜ੍ਹੇ ਨਹੀਂ ਰੱਜ ਲੈਂਦਾ। ਚਲੋ ਜੀ ਆਪਾਂ ਅੱਗ ਮਚਾ ਲਈਏ।
ਜਸ਼ਨ ਦੀਂਹਦਾ ਨਹੀਂ ਅੰਦਰ ਤੱਕ, ਕਾਲਾ ਕਾਲਾ ਦੀਂਹਦਾ। ਲਓ ਜੀ, ਨੀਰਾ ਚਾਰਾ ਜਸ਼ਨ ਦੇ ਡੈਡੀ ਨੇ ਪਾਤਾ ਸੀ ਤੇ ਉਦੋਂ ਮੈਂ ਸਬਜ਼ੀ ਕੱਟੀ ਜਾਂਦੀ ਸੀ, ਵੀਡੀਓ ਮੈਥੋਂ ਬਣੀ ਨਹੀਂ। ਭੈਣ ਜੀ ਲੱਸੀ ਪੀ ਕੇ ਆਪਣੀ ਬਾਲਟੀ ਕਮਾਟੂ ਟੇਢੀ ਕਰ ਦਿੰਦੀ ਹੈ ਮੁੜ ਕੇ। ਚਲੋ ਜੀ, ਪਸ਼ੂ ਹੁਣ ਆਪਣੇ ਵਧੀਆ ਖਾਂਦੇ ਆ ਜੀ ਚਾਰ, ਅੱਧਾ ਚਾਰ ਪਾ ਦਿੰਦੇ, ਅੱਧੀ ਤੂੜੀ, ਤੇ ਵਧੀਆ ਖਾ ਲੈਂਦੇ ਆ। ਮੈਂ ਦਾਲ ਸਬਜ਼ੀ ਬਣਾਉਂਦੀ ਸੀਗੀ ਤੇ ਜਸ਼ਨ ਦੇ ਡੈਡੀ ਲੱਕੜਾਂ ਪਾੜੀ ਜਾਂਦੇ ਆ। ਮੈਂ ਕਿਹਾ ਚਲੋ ਲੱਕੜਾਂ ਚੱਕ ਲਿਆਈਏ। ਚਾਰ ਬਸ ਕੱਢ ਕੇ ਜੀ ਤੜਕੇ ਹੱਥ ਨਾਲ ਆ ਤੇ ਮੁੜ ਕੇ ਦੁਬਾਰੇ ਢੱਕ ਦਿੰਦੇ ਆ। ਕਹਿੰਦੇ ਇਹਨੂੰ ਹਵਾ ਲੱਗ ਜੇ, ਕਹਿੰਦੇ ਫਿਰ ਖਰਾਬ ਹੋਣ ਲੱਗ ਜਾਂਦਾ। ਡੈਡੀ ਸਾਡੇ ਕਹਿੰਦੇ ਸੀ, ਕਹਿੰਦੇ ਉੱਲੀ ਲੱਗ ਜੂਗੀ ਮੁੜ ਕੇ ਹਵਾ ਨਾਲ ਆ ਤੇ ਪਤਾ ਨਹੀਂ ਭਾਈ ਐਂ ਹੁੰਦਾ ਕਿ ਨਹੀਂ। ਲੋ ਜੀ, ਜਸ਼ਨ ਦੇ ਡੈਡੀ ਨੂੰ ਮਿਲੋ, ਲੱਕੜਾਂ ਪਾੜੀ ਜਾਂਦੇ ਆ। ਜੇ ਕਿਸੇ ਨੇ ਲੱਕੜਾਂ ਬਣਾਉਣੀਆਂ ਹੋਣ, ਐਡੇ ਸੜੇ ਲੀੜੇ ਪਾ ਕੇ ਰੱਖਦੇ ਆ ਨਾ ਘਰੇ, ਇਹ ਜਮਾਂ ਘਸੇ, ਜਮਾਂ ਨਹੀਂ ਉਹ ਕਰਦੇ, ਜਮਾਂ ਇੰਨੇ ਆਖਦੇ ਨੇ ਅਸੀਂ ਇਹਨੂੰ ਲੜਦੇ ਆ ਵੀ ਨਾ ਪਾਇਆ, ਆਖ ਦਿੰਦੇ ਇਹਨਾਂ 'ਚ ਜਾਨ ਸੌਖੀ ਹੈ, ਗੀਜਾ ਇਹਦਾ ਉਧੜਿਆ ਪਿਆ, ਊਂ ਇਹ ਜਮਾਂ ਪਾਟੇ ਪਏ ਆ ਜੀ, ਬੁਰਾ ਹਾਲ ਹੈ। ਪਰ ਇਹ ਆਖ ਦਿੰਦੇ ਜਾਨ ਸੌਖੀ ਹੈ ਇਹ 'ਚ। ਅੱਜ ਅੱਗੇ ਮੈਂ ਚਹਿਲ ਵਲੋਗ ਵਾਲੀ ਭੈਣ ਦਾ ਵਲੋਗ ਦੇਖਿਆ ਤੇ ਉਹਨਾਂ ਨੂੰ ਵੀ ਜਿਹੜਾ ਵੀਰਾ ਨਹੀਂ ਆਇਆ ਸੀਗਾ, ਉਹਨੂੰ ਵੀ ਐਂ ਪਸੀਨਾ ਆਉਂਦਾ ਤੁਹਾਡੇ ਵਾਂਗੂ ਹੀ। ਤੇ ਇਹਨਾਂ ਦਾ ਦੇਖੋ ਜੀ ਕਿਵੇਂ ਨੁੱਚੜੀ ਜਾਂਦੇ ਆ। ਇਹ ਪਾਣੀ ਜ਼ਿਆਦਾ ਪੀਂਦੇ ਆ, ਕਹਿੰਦੇ ਜਿਹੜਾ ਪਾਣੀ ਜ਼ਿਆਦਾ ਪੀਂਦਾ ਹੋਵੇ ਨਾ ਉਹਨੂੰ ਜ਼ਿਆਦਾ ਆਉਂਦਾ ਪਸੀਨਾ, ਹਨਾ?
ਤੇ ਹੋਰ ਮੈਂ ਤਾਂ ਬਾਹਲਾ ਪੀਂਦਾ, ਰਾਤ ਨੂੰ ਵੀ ਪੀਂਦਾ।
ਪਾਣੀ ਤਾਂ ਬਾਹਲਾ ਪੀਂਦੇ ਆ ਜੀ, ਬਿੰਦੇ ਬਿੰਦੇ ਇਹ ਨਾ ਅੱਧੇ ਅੱਧੇ ਘੰਟੇ ਬਾਅਦ, ਕਦੇ ਕਦੇ 15-15 ਮਿੰਟਾਂ ਬਾਅਦ ਪਾਣੀ ਪੀਂਦੇ। ਚਲੋ ਜੀ, ਆਪਾਂ ਦੋ ਚਾਰ ਲੱਕੜਾਂ ਚੱਕ ਕੇ ਲੈ ਜਾਂਦੇ ਹਾਂ ਹੌਲੀਆਂ ਜਿਹੀਆਂ, ਕਿਰਾਂ ਅੱਗ ਲੈਂਦੇ ਹਾਂ ਚੜਾ, ਕਿਰਾਂ ਤਾਂ ਬਰੀਕ ਲੈ ਕੇ ਜਾਊਂਗੀ ਚੱਕ ਕੇ। ਆਹ ਜਿਹੜੀਆਂ ਆਹ ਪਈਆਂ, ਇਹਨਾਂ ਨਾਲ ਅੱਗ ਵਧੀਆ ਚੜ੍ਹ ਜਾਂਦੀ ਹੈ। ਇਹਨਾਂ ਨੂੰ ਅੱਗ ਚੜਾ ਕੇ ਉੱਤੇ ਲਾ ਦਾਂਗੇ ਮੋਟੀਆਂ। ਐਂ ਚੁੱਕ ਕੇ ਲੈ ਕੇ ਜਾਂਦੀ ਹੁੰਦੀ ਹਾਂ ਮੈਂ ਡੱਕੇ, ਆਹ ਚੁੱਕੀ ਜਾਂਦੀ ਹਾਂ ਜਿਵੇਂ, ਕਿਉਂਕਿ ਇਹਨਾਂ ਨਾਲ ਜਮਾਂ ਸੁੱਕ ਗਈਆਂ ਹੁਣ, ਧੁੱਪ ਨਾਲ ਜਮਾਂ ਰੋੜ ਬਣੀਆਂ ਪਈਆਂ।
ਆਹ ਲੈ ਕੇ।
ਕਿਹੜੀਆਂ? ਇਹ ਨਹੀਂ, ਆਹ ਇਹਨਾਂ ਨੂੰ ਬਾਹਲੀ ਸੋਹਣੀ ਚੜ੍ਹਦੀ ਹੈ। ਜਮਾਂ ਸੁੱਕੇ ਡੱਕੇ ਜੇ ਆ ਇਹ, ਨਾ ਤੋੜਨੇ ਪੈਣ। ਤੜਕੇ ਤਾਂ ਜੀ ਮੈਂ ਰੋਟੀਆਂ ਗੈਸ ਚੁੱਲ੍ਹੇ ਉਸ 'ਤੇ ਪਕਾ ਲੈਂਦੀ ਸਿਲੰਡਰ 'ਤੇ, ਇਸ ਵੇਲੇ ਆਪਾਂ ਚੁੱਲ੍ਹੇ 'ਤੇ ਕਰ ਲੈਂਦੇ ਸਾਰਾ, ਕਿਉਂਕਿ ਤੜਕੇ ਥੋੜ੍ਹਾ ਜਿਹਾ ਅੱਗ ਚੜਾਉਣੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਤੜਕੇ ਅੱਗ ਹੀ ਨਹੀਂ ਚੜ੍ਹਦੀ ਕਿੰਨਾ ਕਿੰਨਾ ਚਿਰ, ਇੰਨੇ 'ਚ ਅਗਲਾ ਰੋਟੀ ਪਕਾ ਲੇ। ਜੇ ਤਾਂ ਹੋਣ ਨਾ ਛਟੀਆਂ ਛੁਟੀਆਂ ਨਰਮੇ ਦੀਆਂ ਹਨਾ, ਫਿਰ ਤਾਂ ਆਹ ਦੇਖੋ ਇੰਨੀਆਂ ਕਰ ਲਈਆਂ ਇਕੱਠੀਆਂ। ਇੱਧਰ ਆਪਣਾ ਘਰੇ ਬਾਹਲਾ ਸੀ ਐਲੋਵੇਰਾ, ਇੱਥੇ ਸੁੱਟਤਾ ਭਾਈ, ਊਂ ਹੀ ਸੁੱਟਤਾ ਘਰ ਦੇ ਪੱਟ ਕੇ ਡੈਡੀ ਨੇ, ਜਸ਼ਨਾ ਸੁੱਟ ਗਿਆ ਆਪਣਾ ਇੱਥੇ। ਤੇ ਦੇਖੋ ਐਲੋਵੇਰਾ ਕਿੱਡਾ ਸੋਹਣਾ ਹੋ ਰਿਹਾ, ਇੰਨਾ ਜ਼ਿਆਦਾ ਇਹ 'ਚ ਐਲੋਵੇਰਾ ਜੈਲ ਹੈ ਨਾ, ਬਹੁਤ ਜ਼ਿਆਦਾ। ਤੇ ਇੱਥੋਂ ਜਸ਼ਨ ਆਪਣਾ ਆਖ ਦਿੰਦਾ, ਡਾਕਟਰ ਨੇ ਆਖਿਆ ਸੀ, ਕਹਿੰਦਾ ਤੂੰ ਫੇਸ 'ਤੇ ਲਾ ਲਿਆ ਕਰ ਹੱਥ ਨੇ ਪੈਣ ਵੇਲੇ ਐਲੋਵੇਰਾ ਜੈਲ, ਤੇ ਇੱਥੋਂ ਲੈ ਜਾਂਦਾ ਵੱਢ ਕੇ ਤੇ ਫਿਰ ਲਾ ਲੈਂਦਾ। ਚਲੋ ਜੀ, ਆਪਾਂ ਆਹ ਲੱਕੜਾਂ ਲੈ ਜਾਈਏ ਚੱਕ ਕੇ ਦੋ ਤੇ ਧਰ ਗਏ ਆਪਾਂ ਦਵਾ ਦਵ ਦਾਲ ਸਬਜ਼ੀ।
ਪਾਟ ਗਈ ਬਸ, ਥੋੜੀ ਜਿਹੀ ਰਹਿ ਗਈ ਵਿਚਾਲੋਂ ਜੇ। ਹਾਂ ਇੱਥੇ ਆ, ਜਿੱਥੇ ਆ ਖੁੰਗੀ ਜੀ ਇੱਥੇ ਪਾਓ ਇਹਨੂੰ ਸੱਬਲ ਨੂੰ।
ਪਾਸਾ।
ਲਓ ਜੀ, ਕੇਰਾਂ ਤਾਂ ਅੱਗ ਚੜ ਗਈ ਵਧੀਆ। ਇੱਕ ਪਾਥੀ ਲਾ ਲਈ ਨਾਲ ਮੈਂ ਤੇ ਲਾ ਦਈਏ ਆਪਾਂ। ਤੁਸੀਂ ਆਏ ਆਖੋਗੇ ਕੁਛ ਤਾਂ ਭੈਣ ਆਖਣਗੀਆਂ ਰੋਜ਼ ਹੀ ਕੱਦੂ ਧਰ ਲੈਂਦੇ ਆ। ਹਾਂ ਪੁੱਤ,
ਅਗਰਬੱਤੀ ਵੀ ਲਿਆਉਣ ਵਾਲੀ ਹੈ ਨਾ।
ਕੀ ਲਿਆਉਣ ਵਾਲੀ ਆ?
ਬੱਤੀ, ਅਗਰਬੱਤੀ ਜੀ।
ਹਾਂ,
ਮੱਛਰ ਖਾ ਜਾਂਦਾ ਪੈਰਾਂ ਨੂੰ।
ਪੈਰਾਂ ਨੂੰ ਖਾਂਦਾ ਮੱਛਰ। ਉਹ ਲੈ ਆ, ਉਹਦੇ ਨਾਲੇ ਤਾਂ ਵਧੀਆ ਕਮਰੇ 'ਚ ਸਮੈਲ ਆਉਂਦੀ ਹੈ ਨਾ।
ਲਿਆਵਾਂ?
ਲੈ ਆ, ਲਿਆਉਣੀ ਆ ਤਾਂ ਕਿੱਥੋਂ ਮਿਲੂਗੀ? ਗਾਂਹ ਤੋਂ ਮਿਲੂਗੀ। ਇੱਕ ਤਾਂ ਸੂਰਜ ਜਮਾ ਪੈਂਦਾ ਅੱਖਾਂ 'ਚ, ਅੱਖ ਪੁੱਛ ਲੈ ਤੇਰੇ ਡੈਡੀ ਨੂੰ।
ਨਹੀਂ, ਇੱਥੇ ਮਿਲਦੀ।
ਤੇ ਕੱਦੂ ਇੱਕ ਭੈਣਾਂ ਆਖਣਗੀਆਂ ਵੀ ਰੋਜ਼ ਹੀ ਕੱਦੂ ਧਰ ਲੈਂਦੇ ਆ। ਕੱਦੂ ਵੀ ਘਰ ਦੀ ਸਬਜ਼ੀ ਦਾ ਆਪਣਾ ਦੀ ਰੋਜ਼ ਕੱਦੂ ਹੋਵੇ ਹੁਣ ਨਾ ਸਵਾਦ ਲੱਗਦੇ ਕੱਦੂ, ਜਾਂਦੇ ਜੇ ਕੱਦੂ ਆ ਹਨਾ, ਤੇ ਸਵਾਦ ਬਹੁਤ ਲੱਗਦੀ ਕੱਦੂ ਦੀ ਸਬਜ਼ੀ। ਤੇ ਕੁਛ ਭੈਣਾਂ ਆਖਣਗੀਆਂ ਸਬਜ਼ੀ ਰੋਜ਼ ਹੀ ਸਬਜ਼ੀ ਵੀ ਬਣਾਉਂਦੇ ਦਿਖਾਉਣ ਲੱਗ ਜਾਂਦੇ ਵੀ ਇੱਥੇ ਜੀ ਕੈਮਰਾ ਲਾ ਲੈਂਦੇ ਆ ਰੋਜ਼ ਹੀ, ਕਿਉਂਕਿ ਭੈਣੇ ਕਈ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਹੈਗੇ ਵੀ ਦੀਦੀ ਤੁਸੀਂ ਜਦੋਂ ਵੀ ਕੁਕਿੰਗ ਕਰਦੇ ਹੋ, ਵੀ ਦਾਲ ਸਬਜ਼ੀ ਬਣਾਉਂਦੇ ਹੋ, ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦਾ, ਕਹਿੰਦੇ ਵੀ ਸਾਡੇ ਨਾਲ ਰੋਜ਼ ਸ਼ੇਅਰ ਕਰਿਆ ਕਰੋ। ਤਾਂ ਕਰਕੇ ਫਿਰ ਆਪਾਂ ਉਸ ਵੀ ਐਂ ਦਿਖਾਈ ਦਾ ਰੋਜ਼ ਵੀ ਅੱਜ ਆਪਾਂ ਆਹ ਸਬਜ਼ੀ ਬਣਾਉਣੇ ਆ, ਆਹ ਬਣਾਉਣੇ ਆ, ਹਨਾ। ਤੇ ਹੋਰ ਤਾਂ ਕੋਈ ਚੱਕਰ ਨਹੀਂ ਜੀ। ਤੇ ਬਸ ਸਬਜ਼ੀ ਧਰ ਕੇ ਹੁਣ ਆਪਾਂ ਧਾਰਾਂ ਕੰਨੀ ਹੁੰਨੇ ਆ। ਤੇ ਅਗਰਬੱਤੀ ਦੀ ਗੱਲ ਕਰਦਾ ਸੀ ਜਸ਼ਨ, ਇੱਕ ਮੱਛਰ ਵਾਲੀ ਅਗਰਬੱਤੀ ਜਿਹੀ ਆਉਂਦੀ ਆ, ਉਹ ਤਾਂ ਉਹ ਵੀ ਹੁੰਦਾ ਜਿਹੜਾ ਆਪਾਂ ਉਹ ਲਾਈਟ ਤੇ ਲਾਉਂਦੇ ਹੁੰਦੇ ਆ, ਉਹਨੂੰ ਪਤਾ ਨਹੀਂ ਕੀ ਆਖਦੇ ਹੁੰਦੇ ਆ, ਤੇ ਉਹ ਨਹੀਂ ਆਪਾਂ ਲਿਆਂਦਾ ਕਦੇ। ਅਗਰਬੱਤੀ ਲਿਆਉਣੇ ਹੁੰਦੇ, ਉਹ ਐਡੀ ਸੋਹਣੀ ਵਾਸ਼ਨਾ ਆਉਂਦੀ ਉਹਦੀ, ਅਗਰਬੱਤੀ ਲਾ ਲੈਂਦੇ ਆ ਆਥਣੇ ਪੈਣ ਦੇ ਵੇਲੇ, ਤੇ ਬਾਹਲੀ ਸੋਹਣੀ ਵਧੀਆ ਵਾਸ਼ਨਾ ਆਉਂਦੀ, ਸਮੈਲ ਬਹੁਤ ਸੋਹਣੀ, ਖੁਸ਼ਬੂ ਬਹੁਤ ਵਧੀਆ। ਤੇ ਲਓ ਜੀ, ਸਬਜ਼ੀ ਵਾਲਾ ਕੰਮ ਫਤਿਹ ਹੋ ਗਿਆ, ਹੁਣ ਹੀ ਬਣੀ ਜਾਊਗੀ, ਹੁਣ ਆਪਾਂ ਨੂੰ ਫਿਕਰ ਨਹੀਂ। ਤੇ ਘਰ ਦਾ ਕੱਦੂ ਹੈ ਜੀ ਇਹ। ਬਸ ਟੋਟਲ 15 ਮਿੰਟਾਂ ਦੇ ਵਿੱਚ ਜਿਹੜੀ ਸਬਜ਼ੀ ਹੈ ਜਿਹੜੀ ਆਪਣੀ ਰੈਡੀ ਹੋ ਗਈ, ਕਿਉਂਕਿ ਅੱਗ ਬਹੁਤ ਹੈ। ਉਹ ਸਹੀ ਆਂਹਦੀ ਸੀਗੀ ਭੈਣ ਆਪਣੀ ਜਿਹੜੀ ਰਾਜਵਿੰਦਰ ਭੈਣ ਆ, ਉਹਦੇ ਬਾਰੇ, ਮੇਰੀ ਚੂੜੀ ਬਾਰੇ, ਕਹਿੰਦੀ ਵੀ ਇਹਨੂੰ ਬਾਹਲਾ ਟਾਈਮ ਹੋ ਗਿਆ ਜੀ, 5 ਸਾਲਾਂ ਵਾਂਗੂ ਹੋ ਗਿਆ। ਤੇ ਉਹ ਆਏ ਸਹੀ ਆਂਹਦੀ ਸੀਗੀ, ਕਹਿੰਦੀ ਵੀ ਉਹ ਵਿਚਲਾ ਜਿਹੜਾ ਵੀ ਉਹਦਾ ਮਿਕਸ ਕਰਦੇ, ਇਕੱਲੀ ਚਾਂਦੀ ਤਾਂ ਨਹੀਂ ਹੁੰਦੀ ਵੀ ਇਹਦੇ ਵਿੱਚ ਤਾਂਬਾ ਤੂੰਬਾ ਮਿਕਸ ਹੈ। ਤੇ ਹੁਣ ਇਹ ਤਾਂ ਹੀ ਆਏ ਜੇ ਇਹਦਾ ਕਲਰ ਹੋ ਗਿਆ, ਪੂਰੀ ਹੋ ਗਈ ਕਾਲੀ ਜੀ, ਹੁਣ ਤਾਂ ਐਂ ਲੱਗਦਾ ਜਿਵੇਂ ਮੁੱਲ ਦੀ ਹੁੰਦੀ ਹੈ। ਮੈਂ ਕਿਹਾ ਕਾਹਨੂੰ ਆਏ ਉਹ ਕਰਨੀ ਆ, ਜੇ ਆਪਾਂ ਹੁਣ ਇਹ ਲਾਤੀ ਫਿਰ ਸਿੱਟ ਸਿੱਟ ਕੇ ਕਦੇ ਇੱਧਰ ਉੱਧਰ ਹੋ ਜੂਗੀ ਹਨਾ। ਤੇ ਮੈਂ ਕਿਹਾ ਚਲੋ ਪਾਈ ਫਿਰਦੇ ਕੀ ਹੈ, ਮੈਂ ਕਿਹਾ ਭਾਦੋ ਜੀ ਟੱਪੀ ਤੋਂ ਪਹਿਲਾਂ ਨੂੰ ਹੋ ਜੇ ਸਹੀ।
ਕਹਿੰਦੇ ਹੁੰਦੇ ਆ ਕੁਛ ਕੁ ਮਹੀਨੇ ਹੁੰਦੇ ਆ ਇਹ ਜਿਹੜਾ ਚਾਂਦੀ ਸਿਉਣਾ ਐ ਹੋਰ ਹੀ ਹੋਣ ਲੱਗ ਜਾਂਦਾ ਕਾਲਾ ਜਿਹਾ। ਚਲੋ ਜੀ, ਸਬਜ਼ੀ ਵਾਲਾ ਕੰਮ ਹੋ ਗਿਆ ਫਤਿਹ। ਹੁਣ ਆਪਾਂ ਕੁੰਡਾ ਤੇ ਆਹ ਧੋ ਲਿਆ ਅੱਗੇ, ਅੱਗ ਵੀ ਆਪਣੀ ਚੱਲ ਗਈ ਵਧੀਆ। ਹਜੇ ਆਪਾਂ ਕੈਂਪਰ 'ਚ ਬਰਫ਼ ਪਾਉਣੀ। ਹੁਣ ਤਾਂ ਬਰਫ਼ 'ਚ ਇੱਕ ਡੋਂਗਾ ਹੀ ਪਾਈਦਾ, ਬਾਹਲੀ ਨਹੀਂ ਪਾਉਂਦੇ ਕਿਉਂਕਿ ਬੇਰੁੱਤੀ ਜੀ ਹੋ ਗਈ ਹੁਣ ਰੁੱਤ, ਤੇ ਤਾਂ ਕਰਕੇ ਜ਼ਿਆਦਾ ਠੰਡਾ ਵੀ ਨਹੀਂ ਪੀਂਦੇ ਹੱਥ ਨੇ ਪਾਣੀ, ਨੋਰਮਲ ਜਿਹਾ ਹੀ ਹੁੰਦਾ। ਤੇ ਦਿਨੇ ਤਾਂ ਪੀ ਲਈਦਾ, ਦਿਨੇ ਤਾਂ ਕੈਂਪਰ 'ਚ ਦੋ ਡੋਂਗੇ ਪਾ ਦਿੰਦੇ ਬਰਫ਼ ਦੇ, ਇੱਕ ਤਾਂ ਹੀ ਧੂੰਆਂ ਆਉਂਦਾ, ਇੱਕ ਸੂਰਜ ਪੈਂਦਾ। ਤੇ ਚਲੋ ਆਪਾਂ ਫਿਰ
ਅੰਮੀ ਹੁਣ ਨਹਾ ਕੇ
ਹੈਂ
ਹੁਣ ਮੈਂ ਇਹਨੂੰ ਫੀਡ ਪਾ ਕੇ, ਨਹੀਂ ਪਹਿਲਾਂ ਫੀਡ ਪਾ ਕੇ ਫਿਰ ਨਾ
ਪਹਿਲਾਂ ਫੀਡ ਪਾਈ, ਫੇਰ ਨਾ
ਫਿਰ
ਤੜਕੇ ਤਾਂ ਪਾਉਂਦਾ ਨੀਗਾ ਤੂੰ ਫੀਡ, ਆਪਣੇ ਆਪ ਨਹੀਂ ਪਾਉਂਦੇ।
ਬੀਜੀ ਹੁੰਦਾ।
ਤੜਕੇ ਉੱਠਿਆ ਲੱਗਾ ਤੜਕੇ ਉੱਥੇ ਗੁਰਦੁਆਰੇ ਹੁੰਦਾ, ਤੇਰੇ ਗੁਰਦੁਆਰੇ ਆਉਂਦੇ ਨੂੰ ਫੀਡ ਪਾ ਦਿੰਦੇ।
ਮੈਂ ਬੰਨੂਗਾ। ਹਾਂ ਅੰਮੀ,
ਬੰਦ। ਇਹ ਤਾਂ ਉਹ ਵਾਲੀ ਖਰਾਬ ਸੀਗੀ, ਇਹ ਤਾਂ ਨਾ ਹੋਇਆ ਸੀਲ ਹੈ ਇਹਦੀ
ਪੰਗੇ ਲੈਂਦੀ ਉਹ ਵੱਡੀ ਨਾਲ।
ਹੈ
ਆਹ ਨਿੱਕੀ ਵੱਡੀ ਨਾਲ ਪੰਗੇ ਲੈਂਦੀ ਐ, ਟੱਕਰਾਂ ਲਾਉਂਦੀ ਆ ਉਹਦੇ ਨਾਲ।
ਪੂਰੇ।
ਆ ਦੇਖ ਹੁਣ ਪੰਗੇ ਲਈ ਜਾਂਦੀ।
ਮੈਂ ਆਦੀ ਸੀ ਮੈਂ ਤੜਕੇ ਉਸ ਗੁਰਦੁਆਰੇ ਹੁੰਦਾ, ਤੇਰੇ ਆਉਂਦੇ ਨੂੰ ਤਾਂ ਫੀਡ ਪਾ ਦਿੰਨੇ ਆ, ਜਦੋਂ ਨੂੰ ਉਹਨੂੰ ਪਾਉਣੇ ਤੜਕੇ ਫੀਡ। ਤੂੰ ਆਉਣਾ 6:45, ਉਦੋਂ ਤਾਂ ਫੀਡ ਫੂਡ ਪਾ ਕੇ। ਤੇ ਅੱਜ ਤਾਂ ਮੈਨੂੰ ਲੱਗਦਾ ਮੈਂ ਗੋਹਾ ਵੀ ਸੁੱਟਤਾ ਸੀ ਹਨਾ,
ਪਤਾ ਨਹੀਂ ਅੱਜ।
ਸੁੱਟਤਾ ਸੀ ਤੇਰੇ ਆਉਂਦੇ ਨੂੰ।
ਹਾਂ।
ਚਾਹ ਪੀਂਦੀ ਸੀ ਤਾਂ ਉਹ ਜਦੋਂ ਤੂੰ ਆਇਆ ਦੂਜੀ ਵਾਰ ਵਾਲੀ। ਲਓ ਜੀ, ਜਸ਼ਨਾ ਲੈ ਅਗਰਬੱਤੀਆਂ। ਅੱਜ ਜਸ਼ਨ ਨੇ ਵਾਧੂ ਕਰਤੀ ਅਗਰਬੱਤੀ। ਪਹਿਲਾਂ
ਦੋ ਲਾ ਕੇ ਨਾ ਤੇ ਬਾਹਰ ਭੇੜਦੀ ਪੁੱਤ, ਨਾਲੇ ਜੰਗਲਾ ਨਾਲੇ ਬਾਹਰ।
ਕੋਈ ਨਹੀਂ।
15 ਮਿੰਟ ਭੇੜਦੀ, ਜਿਹੜਾ ਅੰਦਰ ਹੋਇਆ ਸਭ ਰਗੜਿਆ।
ਇਹਦੇ ਨਾਲ ਜੀ, ਜੇ ਪਹਿਲਾਂ ਤਾਂ ਲੈ ਜਸ਼ਨ ਦੂਜੀ ਬਾਸ਼ ਵਾਲੀ ਅਗਰਬੱਤੀ ਉਹੀ ਜਿਹੜੀ ਆਪਾਂ ਜਿਵੇਂ ਵੀ ਫੋਟੋਆਂ ਮੂਹਰੇ ਲਾਉਣੇ ਆ, ਮਾਤਾ ਮੂਹਰੇ ਫੋਟੋ ਮੂਹਰੇ ਜਾਂ ਹੋਰ, ਤੇ ਮੁੜ ਕੇ ਜਦੋਂ ਆ ਕੇ ਖੇ ਕਿਹੜੀ ਲਿਆ,
ਖੋਲ ਕੇ ਲਿਆ।
ਫਸਾ ਲਿਆ।
ਹੁਣ ਦੁਬਾਰੇ ਗਿਆ ਫਿਰ ਹੁਣ ਲਿਆਇਆ ਮੱਛਰ ਵਾਲੀ। ਇਹ ਮੱਛਰ ਵਾਲੀ ਪਤਾ ਕਿਵੇਂ ਹੈ ਜੀ, ਇਹ ਐ ਹੁੰਦੀ ਆ ਵੀ ਆਪਾਂ ਲਾ ਕੀ ਹੋ ਗਿਆ,
ਗੰਢ ਫਸਾ ਲਈ ਤਾਂ ਗਲ ਘੁੱਟੂਗੀ।
ਸਿੰਗ 'ਚ ਰੱਸਾ ਫਸਾ ਲਿਆ, ਚੱਕ ਦੂਗੀ ਵਿਚਾਰੀ ਨੂੰ। ਤੇ ਇਹ ਮੱਛਰ ਵਾਲੀ ਜਿਹੜੀ ਹੁੰਦੀ ਹੈ ਜੀ ਇਹ ਅਗਰਬੱਤੀ, ਇਹ ਲਾ ਕੇ ਅੰਦਰ ਤੇ 10 ਕੁ ਮਿੰਟ ਜਿਹੜਾ ਵੀ ਆਹ ਆਪਣੇ ਜੰਗਲੇ ਜੁੰਗਲੇ ਤੇ ਬਾਹਰ ਬੰਦ ਕਰਦੇ, ਪੱਖਾ ਵੀ ਬੰਦ, ਬਾਹਰ ਸਾਰਾ ਕੁਝ ਬੰਦ, ਤੇ ਜਿਹੜਾ ਮੱਛਰ ਖੱਲਾਂ ਖੁੰਝਿਆਂ 'ਚ ਮੱਛਰ ਹੁੰਦਾ ਨਾ, ਸਾਰਾ ਮਰ ਜਾਂਦਾ ਹਨਾ ਜਸ਼ਨ। ਲਓ ਜੀ, ਧਾਰਾਂ ਆਪਾਂ ਕੱਢ ਲੀਆਂ ਤੇ ਧਾਰਾਂ ਮੈਂ ਦੋ ਦੀਆਂ ਮੈਂ ਗਾਈਆਂ ਦੀਆਂ ਕੱਢੀਆਂ, ਮੰਮੀ ਨੇ ਮੈਂ ਮੱਝਾਂ, ਦੋਨੇ ਮੱਝਾਂ ਦੀਆਂ। ਜਸ਼ਨ ਆਪਣਾ ਲਾਈ ਆ ਉਧਰ ਬੈਠ ਕੇ ਚਲਾਇਆ, ਉਹ ਬਾਹਰ ਬੰਦ ਕਰਿਆ ਬੈਠ ਕੇ ਚਲਾ ਕੇ। ਉਧਰੋਂ ਹੁਣ ਆਹ ਸਵਾਦ ਚਲਾਊਗਾ ਕਮਰੇ 'ਚ ਆਪਣੇ ਵਾਲੇ 'ਚ, ਫਿਰ ਇਹਦਾ ਬਾਹਰ ਬੰਦ ਕਰ ਦੂਗਾ, ਕਿਉਂਕਿ ਉਹ ਕਹਿੰਦਾ ਮੰਮੀ ਜਦੋਂ ਨੂੰ ਮੈਂ ਨਹਾ ਕੇ ਆਊਂਗਾ ਉਦੋਂ ਨੂੰ ਮੱਛਰ ਮਰ ਜੂਗਾ ਇਹਦਾ ਸਾਰਾ, ਤੇ ਫਿਰ ਮੈਂ ਪੜੂੰਗਾ ਇਹਦਾ। ਤੇ ਲਓ ਜੀ, ਆਪਣੀ ਸਬਜ਼ੀ ਐਡੀ ਸੋਹਣੀ ਘੁਲੀ ਹੈ ਨਾ ਸੱਚੀ, ਐਵੇਂ ਨਹੀਂ ਜਿਹੜੇ ਭੈਣ ਭਰਾ ਸ਼ਹਿਰਾਂ 'ਚ ਰਹਿੰਦੇ ਹਨਾ ਘਰ ਦੀ ਸਬਜ਼ੀ ਨੂੰ ਝੁਰਦੇ, ਕਿਉਂਕਿ ਘਰ ਦੀ ਸਬਜ਼ੀ ਵਰਗੀ ਰੀਸ ਨਹੀਂ। ਬਸ ਦੋ ਗਾਂਗਾਂ ਦੀ ਧਾਰ ਕੱਢੀ ਹੈ ਮੈਂ, ਕਿੰਨੇ ਕੁ ਟਾਈਮ 'ਚ ਕੱਢੀ ਉਹ 10 ਮਿੰਟ ਲਾਏ ਹੋਣਗੇ, ਵੱਧ ਤੋਂ ਵੱਧ 15, 12 15 ਮਿੰਟ ਲਾਤੇ ਹੋਣਗੇ ਹਨਾ। ਸੱਚੀ ਬਾਹਲੀ ਸੋਹਣੀ ਘੁਲੀ ਹੈ ਸਬਜ਼ੀ। ਬਸ ਹੁਣ ਜੀ ਕੋਲੇ ਬਹਿ ਕੇ ਗੁੰਨ ਨੂੰ ਆਟਾ ਤੇ ਸਬਜ਼ੀ ਲਾ ਕੇ ਨਾਲੇ ਧਰ ਦੂੰ ਦੁੱਧ ਗਰਮ। ਲਓ ਜੀ, ਜਸ਼ਨ ਨੇ ਡਾਤਾ ਬਾਹਰ। ਹੁਣ ਨਾ ਆਇਆ ਪੁੱਤ ਕਿ ਫੀਡ ਪਾ ਕੇ ਨਾ ਆਏਗਾ? ਫੀਡ ਫੂਡ ਉਹਦਾ ਤਿਆਰ ਕਰੀ ਬੈਠਾ, ਮੈਂ ਤੁਹਾਨੂੰ ਦਿਖਾਉਣੀ ਹੈ ਫੀਡ ਉਹਦਾ ਕਿਵੇਂ ਪਾਉਂਦਾ ਕੱਟੀ ਨੂੰ, ਕਿਹੜੇ ਹਿਸਾਬ ਦਾ ਫੀਡ ਤਿਆਰ ਕਰਕੇ ਪਾਉਂਦਾ। ਇੱਕ ਤਾਂ ਪਾਉਂਦਾ ਇਹਨੂੰ ਫੀਡ ਹੁੰਦਾ ਜਿਹੜਾ ਆਪਣਾ ਉਹ, ਤੇ ਇੱਕ ਰੋਟੀ ਤੇ ਵਿੱਚ ਪਾਉਂਦਾ ਮੁੱਠੀ ਆਟਾ, ਇੰਨਾ ਫੀਡ ਪਾਉਂਦਾ ਕੱਲੀ ਕੱਟੀ ਨੂੰ। ਕਹਿੰਦਾ ਇਹਨੂੰ ਮੈਂ ਰਾਜੀ ਕਰੂੰਗਾ, ਮੇਰੀ ਕੱਟੀ ਹੈ ਇਹ। ਦੇਖੋ ਬਾਹਲੀ ਚੌੜ ਕਰਦਾ ਉਹਦੇ ਨਾਲ ਸਾਰਾ ਦਿਨ ਹੀ। ਤੇ ਮੰਮੀ ਕੱਢੀਆਂ ਤੇ ਇੱਕ ਝੋਟੀ ਧਾਰ, ਤੇ ਡੈਡੀ ਆਪਣੇ ਫੋਨ ਦੇਖੀ ਜਾਂਦੇ, ਨਹਾ ਨੂਹ ਕੇ ਖੇਤੋਂ ਆ ਗਏ ਸੀਗੇ। ਤੇ ਚਲੋ ਜੀ, ਬਸ ਹੁਣ ਥੋੜਾ ਜਿਹਾ ਦੁੱਧ ਨੂੰ ਸੇਕ ਲਵਾ ਕੇ ਜਿਹੜਾ ਆਪਾਂ ਸਬਜ਼ੀ 'ਚ ਪਾਇਆ, ਸਬਜ਼ੀ ਦੇਵਾਂਗੇ ਲਾਹ ਆਪਾਂ, ਫਿਰ ਧਰ ਦੂੰਗੀ ਮੈਂ ਦੁੱਧ ਗਰਮ। ਦੁੱਧ ਗਰਮ ਧਰ ਕੇ ਕੋਲੇ ਬਹਿ ਕੇ ਗੁੰਨ ਨੂੰ ਆਟਾ, ਤੇ ਆਟਾ ਗੁੰਨਦੇ ਮੇਰਾ ਦੁੱਧ ਗਰਮ ਹੋ ਜੂਗਾ। ਇੰਨਾ ਲੱਕੜਾਂ ਦੇ ਵਿੱਚ ਸੇਕ ਹੁੰਦਾ, ਤਾ ਬਹੁਤ ਹੁੰਦਾ ਲੱਕੜਾਂ ਦੇ ਵਿੱਚ। ਤੇ ਬਾਕੀ ਜੀ ਜਿਹੜੇ ਭੈਣ ਭਰਾ ਨਵੇਂ ਆਏ ਆ ਪਲੀਜ਼ ਹਨਾ ਵੀ ਸਾਰੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਦੇ ਸਿਰ 'ਤੇ ਹੀ ਆਪਣਾ ਚੈਨਲ ਹਨਾ, ਆਪਾਂ ਇੱਥੋਂ ਤੱਕ ਪਹੁੰਚੇ, ਆਪਣਾ ਚੈਨਲ ਖੜਾ। ਤੇ ਜਿਹੜੇ ਨਵੇਂ ਆਏ ਆ ਪਲੀਜ਼ ਉਹ ਵੀ ਐਵੇਂ ਜੁੱਕਰੀ ਸਾਰੇ ਜਣੇ ਸਪੋਰਟ ਬਣਾਇਓ ਹਨਾ, ਜਿਵੇਂ ਪਿਛਲੇ ਸਾਰੇ ਭੈਣ ਭਰਾ ਆਪਣੇ ਨਾਲ ਖੜੇ ਆ, ਚੈਨਲ ਨਾਲ ਸਪੋਰਟ ਕਰ ਰਹੇ ਆ, ਤੁਸੀਂ ਵੀ ਸਾਰੇ ਜਣੇ ਉਵੇਂ ਹੀ ਸਪੋਰਟ ਕਰਿਓ। ਤੇ ਬਾਕੀ ਜੀ ਵੀਡੀਓ ਦਾ ਜੇ ਆਪਾਂ ਇੱਥੇ ਐਂਡ ਕਰਾਂਗੇ, ਕਿਉਂਕਿ ਵੀਡੀਓ ਆਪਾਂ ਅੱਜ ਤੁਹਾਡੇ ਨਾਲ ਵੀ ਗੱਲਾਂ ਗੱਲਾਂ ਦੇ ਵਿੱਚ ਵੀ ਹਨਾ ਕਾਫੀ ਲੰਮੀ ਕਰਤੀ ਵੀਡੀਓ, ਫਿਰ ਜ਼ਿਆਦਾ ਲੌਂਗ ਹੋ ਜੂਗੀ। ਤੇ ਬਾਕੀ ਆਪਾਂ ਮਿਲਾਂਗੇ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੇਂ ਬਲੌਗ ਤੇ ਨਾ। ਬਸ ਇਹ ਤੋਂ ਬਾਅਦ ਕੋਲੇ ਬਹਿ ਕੇ ਮੈਂ ਦੁੱਧ ਗਰਮ ਕਰੂੰਗੀ, ਆਟਾ ਗੁੰਨੂੰਗੀ, ਫਿਰ ਦੁੱਧ ਬਾਅਦ ਵਾਲੇ ਭਾਂਡੇ ਚੱਕੂੰਗੀ। ਤੇ ਬਸ ਰੋਟੀ ਮੈਨੂੰ ਲੱਗਦੇ ਕਰਦੇ 7, 6:45 ਦਾ ਟਾਈਮ ਹੋ ਜਾਊਗਾ, 6:45 ਦਾ, ਹੁਣ 6:30 ਦਾ ਟਾਈਮ ਹੋ ਗਿਆ। ਤੇ ਬਸ ਹੁਣ ਮੈਂ ਦਵਾ ਦਵ ਆਟਾ ਗੁੰਨਦੀ ਹਾਂ, ਕਿਰਾ ਸਬਜ਼ੀ ਲਾਉਣੀ ਹੈ। ਤੇ ਬਾਕੀ ਮਿਲਦੇ ਹਾਂ ਜੀ ਕੱਲ ਨੂੰ। ਹੁਣ ਦਿਨ ਦਾ ਜੀ ਛਪਾ ਬਸ 7, ਜਮਾ 7 ਵਜੇ ਦਾ ਨੈੱਟ ਸੂਰਜ ਦੀ ਟਿੱਕੀ ਆ ਜਿਹੜੀ ਛਿਪ ਜਾਂਦੀ ਹੁੰਦੀ ਆ, ਤੇ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਦਿਨ ਛੋਟੇ ਹੋਣ ਲੱਗ ਗਏ, ਰਾਤਾਂ ਲੰਮੀਆਂ ਹੋਣ ਲੱਗ ਗਈਆਂ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।